ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਦਰਬਾਰ ਸਾਹਿਬ amritsar ਜਾਂਦੇ ਹੋ ਤਾਂ ਤੁਸੀਂ ਕਦੀ ਨਾ ਕਦੀ ਪਵਿੱਤਰ ਸਰੋਵਰ 'ਚ ਇਸ਼ਨਾਨ ਤਾਂ ਕੀਤਾ ਹੀ ਹੋਣਾ। ਅੱਜ ਅਸੀਂ ਤੁਹਾਡੇ ਨਾਲ ਉਸੇ ਪਵਿੱਤਰ ਅੰਮ੍ਰਿਤ ਸਰੋਵਰ ਦੀ ਸਾਫ਼ ਸਫਾਈ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਇਹ ਗੱਲ ਦੋ ਹਜ਼ਾਰ ਚਾਰ ਦੀ ਹੈ, ਜਦੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਦੀ ਸਫਾਈ ਦੀ ਸੇਵਾ ਸ਼ੁਰੂ ਕਰਨ ਦੀ ਗੱਲ ਚੱਲ ਰਹੀ ਸੀ, ਤਾਂ ਉਸ ਸਮੇਂ ਬਹੁਤ ਸਾਰੇ ਇੰਜੀਨੀਅਰਸ ਨੂੰ amritsar ਬੁਲਾਇਆ ਗਿਆ। ਉਹਨਾਂ ਇੰਜੀਨੀਅਰਸ ਨੇ ਆਪਣਾ ਪੂਰਾ ਹਿਸਾਬ ਕਿਤਾਬ ਲਾ ਕੇ ਦੱਸਿਆ ਕਿ ਇਸ ਪਵਿੱਤਰ ਸਰੋਵਰ ਦੀ ਸਫਾਈ ਨੂੰ ਲਗਭਗ ਛੇ ਮਹੀਨੇ ਦਾ ਸਮਾਂ ਲੱਗੇਗਾ, ਕਿਉਂਕਿ ਉਸ ਸਮੇਂ ਪਵਿੱਤਰ ਸਰੋਵਰ ਅੰਦਰ ਤਿੰਨ ਤਿੰਨ ਫੁੱਟ ਉੱਚੀ ਗਾਰ ਜੰਮ ਚੁੱਕੀ ਸੀ। ਇਸ ਪਵਿੱਤਰ ਸਰੋਵਰ ਦੇ ਜਲ ਨੂੰ ਸਾਫ਼ ਕਰਨ ਲਈ ਵੱਡੇ ਫਿਲਟਰਾਂ ਦੀ ਲੋੜ ਸੀ ਤੇ ਸਿੱਖ ਸੰਗਤ ਵੱਲੋਂ ਤੇਰਾਂ ਮਾਰਚ ਸਰੋਵਰ ਦਾ ਜਲ ਬਾਹਰ ਕੱਢਣ ਦਾ ਕਾਰਜ ਆਰੰਭਿਆ ਗਿਆ ਤੇ ਇਸ ਕਾਰਜ ਦੀ ਪੂਰਤੀ ਲਈ ਤੇਰਾਂ ਵੱਡੀਆਂ ਮੋਟਰਾਂ ਲਗਾਈਆਂ ਗਈਆਂ, ਜੋ ਦਿਨ ਰਾਤ ਚੱਲਦੀਆਂ ਰਹਿੰਦੀਆਂ ਸੀ। ਪਵਿੱਤਰ ਸਰੋਵਰ 'ਚੋਂ ਗਾਰ ਕੱਢਣ ਦੇ ਪਹਿਲੇ ਪੜਾਅ ਦੀ ਸੇਵਾ ਪੱਚੀ ਮਾਰਚ ਦੋ ਹਜ਼ਾਰ ਚੌਵੀ ਨੂੰ ਬਾਬਾ ਜਗਤਾਰ ਸਿੰਘ ਜੀ, ਡੇਰਾ ਬਾਬਾ ਜੀਵਨ ਸਿੰਘ ਜੀ ਤਰਨਤਾਰਨ ਦੀ ਅਗਵਾਈ 'ਚ ਸ਼ੁਰੂ ਹੋਇਆ। ਇਹ ਕਾਰਜ ਸੋਨੇ ਦੀਆਂ ਕਹੀਆਂ ਤੇ ਚਾਂਦੀ ਦੇ ਬਾਟਿਆਂ ਨਾਲ ਆਰੰਭ ਕੀਤਾ ਗਿਆ। ਕਾਰਜ ਆਰੰਭਦਿਆਂ ਸਾਰ ਹੀ amritsar 'ਚ ਸਿੱਖ ਸੰਗਤ ਦਾ ਐਸਾ ਹੜ੍ਹ ਆਇਆ ਕਿ ਜੋ ਕਾਰਜ ਛੇ ਮਹੀਨਿਆਂ 'ਚ ਹੋਣਾ ਸੀ, ਉਹ ਇੱਕ ਦਿਨ 'ਚ ਹੀ ਮੁਕੰਮਲ ਹੋ ਗਿਆ। ਹੁਣ ਗੱਲ ਕਰਦੇ ਹਾਂ ਸਰੋਵਰ ਅੰਦਰ ਲੱਗੇ ਫਿਲਟਰਾਂ ਬਾਰੇ। ਸਰੋਵਰ ਦੇ ਪਵਿੱਤਰ ਜਲ ਦੀ ਸਾਫ਼ ਸਫਾਈ ਲਈ ਇੱਕ ਪ੍ਰੋਪਰ ਵਾਟਰ ਟਰੀਟਮੈਂਟ ਪਲਾਂਟ ਲਗਾਇਆ ਗਿਆ ਹੈ। ਇਹ ਪਲਾਂਟ ਅੰਮ੍ਰਿਤ ਸਰੋਵਰ ਦੀ ਪਰਿਕਰਮਾ ਤੋਂ ਬਾਹਰ ਗੁਰਦੁਆਰਾ ਕੌਲਸਰ ਸਾਹਿਬ, ਮਾਤਾ ਗੰਗਾ ਜੀ ਨਿਵਾਸ ਤੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਬਿਲਕੁਲ ਵਿਚਕਾਰ ਹੈ। ਇਹ ਪਲਾਂਟ ਤੀਹ ਫਿਲਟਰਾਂ ਉੱਤੇ ਆਧਾਰਿਤ ਹੈ। ਇਹਨਾਂ ਫਿਲਟਰਾਂ ਦੇ ਪੰਜ ਸੈੱਟ ਬਣਾਏ ਗਏ ਹਨ ਤੇ ਹਰ ਸੈੱਟ 'ਚ ਛੇ ਫਿਲਟਰ ਲੱਗੇ ਹੋਏ ਹਨ। ਇੱਕ ਸੈੱਟ ਇੱਕ ਮਿੰਟ 'ਚ ਯਾਨੀ ਸੱਠ ਸੈਕਿੰਡ 'ਚ ਪੰਜ ਹਜ਼ਾਰ ਲੀਟਰ ਜਲ ਨੂੰ ਸਾਫ਼ ਕਰਦੇ ਹਨ। ਇਸ ਤਰ੍ਹਾਂ ਇੱਕ ਮਿੰਟ 'ਚ ਸਾਰੇ ਫਿਲਟਰ ਮਿਲ ਕੇ ਤੀਹ ਹਜ਼ਾਰ ਲੀਟਰ ਜਲ ਸਾਫ਼ ਕਰਦੇ ਹਨ। ਸਰੋਵਰ ਦੇ ਜਲ ਨੂੰ ਫਿਲਟਰ ਸੈੱਟ ਤੱਕ ਪਹੁੰਚਾਉਣ ਤੇ ਸਾਫ਼ ਜਲ ਨੂੰ ਵਾਪਸ ਸਰੋਵਰ ਤੱਕ ਲੈ ਕੇ ਆਉਣ ਲਈ ਚੌਦਾਂ ਇੰਚ ਦੀਆਂ ਪਾਈਪਾਂ ਸਾਰੇ ਸਰੋਵਰ 'ਚ ਵਿਛਾਈਆਂ ਗਈਆਂ ਨੇ ਤੇ ਇਹਨਾਂ ਨਾਲ ਅੰਦਰ ਪੰਜ ਪੰਪ ਵੀ ਲਗਾਏ ਗਏ ਹਨ ਤਾਂ ਜੋ ਸਾਰੇ ਸਰੋਵਰ ਦਾ ਜਲ ਫਿਲਟਰ ਹੋ ਸਕੇ। ਸਰੋਵਰ ਦੇ ਜਲ ਅੰਦਰ ਤਾਜ਼ੀ ਹਵਾ ਛੱਡਣ ਲਈ ਇੱਕ ਕੰਪਰੈਸਰ ਲਗਾਇਆ ਗਿਆ ਹੈ, ਜਿਹਨੂੰ ਆਕਸੀਜਨ ਪਲਾਂਟ ਕਿਹਾ ਗਿਆ ਹੈ। ਇਸ ਨਾਲ ਗੈਰ ਜ਼ਰੂਰੀ ਬੈਕਟੀਰੀਆ ਤੇ ਕੈਮੀਕਲ ਨੂੰ ਖਤਮ ਕਰਕੇ ਜਲ 'ਚ ਆਕਸੀਜਨ ਦੀ ਮਾਤਰਾ ਨੂੰ ਪੂਰਾ ਕੀਤਾ ਜਾਂਦਾ ਹੈ ਤਾਂ ਜੋ ਪਵਿੱਤਰ ਜਲ ਵਿਚਲੀਆਂ ਮੱਛਲੀਆਂ ਸੁਰੱਖਿਅਤ ਰਹਿਣ। ਇਸ ਸਾਰੇ ਫਿਲਟਰ ਪਲਾਂਟ ਦਾ ਨਕਸ਼ਾ ਅਮਰੀਕੀ ਇੰਜੀਨੀਅਰ ਤੇ ਡਿਜ਼ਾਈਨਰ ਐਵਲਸ ਵਾਈਟਕਰ ਨੇ ਬਣਾਇਆ ਸੀ ਤੇ ਇਹਨੂੰ ਅਮਲੀ ਜਾਮਾ ਬਾਬਾ ਅਮਰੀਕ ਸਿੰਘ ਜੀ ਤੇ ਬਾਬਾ ਰਣਜੀਤ ਸਿੰਘ ਜੀ ਟੁੱਟ ਨੇ ਆਪਣੀ ਅਗਵਾਈ 'ਚ ਪਹਿਨਾਇਆ। ਇਸ ਫਿਲਟਰ ਨੂੰ ਲਗਵਾਉਣ ਲਈ ਮਾਲੀ ਸਹਾਇਤਾ ਅਮਰੀਕਾ ਨਿਵਾਸੀ ਟੁੱਟ ਬ੍ਰਦਰਜ਼ ਤੇ ਆਸਟ੍ਰੇਲੀਆ ਨਿਵਾਸੀ ਸਰਦਾਰ ਪਾਲ ਸਿੰਘ ਦੇ ਪਰਿਵਾਰ ਹੋਰਾਂ ਨੇ ਕੀਤੀ। ਇਸ ਪਲਾਂਟ ਉੱਤੇ ਕੁੱਲ ਸੱਤ ਕਰੋੜ ਰੁਪਏ ਦਾ ਖਰਚਾ ਆਇਆ, ਜੋ ਅੱਧਾ ਵਿਦੇਸ਼ਾਂ 'ਚ ਰਹਿੰਦੀ ਸੰਗਤ ਦੁਆਰਾ ਕੀਤਾ ਗਿਆ ਤੇ ਅੱਧਾ ਇੱਥੋਂ ਦੀ ਸੰਗਤ ਦੇ ਸਹਿਯੋਗ ਨਾਲ ਕੀਤਾ ਗਿਆ। ਸੋ ਸਾਧ ਸੰਗਤ ਜੀ, ਇਹ ਸੀ ਪੂਰੀ ਜਾਣਕਾਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਦੀ ਸਾਫ਼ ਸਫਾਈ ਬਾਰੇ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।